ਦਾ ਪਲਾਂ ਦੇ ਵਿੱਚ ਖੌਫਨਾਕ ਅੰਤ ਹੋ ਗਿਆ। ਕੁੜੀ ਦੇ ਪਰਿਵਾਰ ਦੇ ਵੱਲੋਂ ਮੁੰਡੇ ਦਾ ਅਜਿਹਾ ਹਾਲ ਕੀਤਾ ਗਿਆ ਤਾਂ ਮੁੰਡੇ ਦੇ ਪਰਿਵਾਰ ਦੇ ਵੱਲੋਂ ਰੋ ਰੋ ਕੇ ਸਾਰੀ ਰੂਹ ਕੰਬਾਊ ਵਾਰਦਾਤ ਦੱਸੀ ਗਈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੱਡੀ ਖਬਰ ਸਾਹਮਣੇ ਆ ਰਹੀ ਹੈ ਫਾਜ਼ਿਲਕਾ ਤੋਂ, ਜਿੱਥੇ ਉੱਨੀ ਸਾਲ ਦੇ ਮੁੰਡੇ ਦਾ ਪ੍ਰੇਮ ਸੰਬੰਧਾਂ ਦੇ ਚਲਦਿਆਂ ਬੇਰਹਿਮੀ ਦੇ ਨਾਲ ਕਤਲ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਆਰੋਪ ਲਗਾਏ ਗਏ ਕਿ ਨੌਜਵਾਨ ਨੂੰ ਜਿਹੜਾ ਮਾਰ ਮੁਕਾਇਆ, ਕਿਹਾ ਗਿਆ ਕਿ ਕੁੜੀ ਦੇ ਪਰਿਵਾਰ ਨੇ ਘਰ ਬੁਲਾ ਕੇ ਨੌਜਵਾਨ ਦੇ ਨਾਲ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਤੇ ਜ਼ਖਮੀ ਹਾਲਤ ਦੇ ਵਿੱਚ ਗਲਤ ਪਤਾ ਦੱਸ ਕੇ ਹਸਪਤਾਲ ਛੱਡ ਦਿੱਤਾ, ਜਿੱਥੇ ਨੌਜਵਾਨ ਦੀ ਮੌਤ ਹੋ ਚੁੱਕੀ ਹੈ। ਪੁਲਿਸ ਨੇ ਲੜਕੀ ਸਮੇਤ ਉਸ ਦੀਆਂ ਭੈਣਾਂ ਤੇ ਦੋ ਹੋਰ ਲੋਕਾਂ ਸਮੇਤ ਪੰਜ ਤੇ ਕਤਲ ਦਾ ਮਾਮਲਾ ਦਰਜ ਕਰ ਲਿਆ। ਪਰਿਵਾਰ ਹੁਣ ਪੁਲਿਸ ਤੋਂ ਇਨਸਾਫ ਦੀ ਮੰਗ ਕਰ ਰਿਹਾ ਹੈ।
ਚਾਹੀਦਾ ਜੀ, ਮੇਰਾ ਮੁੰਡਾ ਗਿਆ ਹੋਵੇ, ਮੈਂ ਉਹਨਾਂ ਮਾਰਾਂਗੀ, ਮੈਨੂੰ ਚਾਹੀਦਾ। ਆਪਦੀ ਕੁੜੀ ਨੂੰ ਵੀ ਮਾਰਨਾ, ਆਪਦੀ ਕੁੜੀ ਨੂੰ ਵੀ ਮਾਰਨਾ, ਸਾਡਾ ਮੁੰਡਾ ਮਾਰਿਆ, ਆਪਦੀ ਕੁੜੀ ਨੂੰ ਵੀ ਮਾਰਨਾ। ਸਾਨੂੰ ਇਨਸਾਫ ਚਾਹੀਦਾ, ਸਾਨੂੰ ਇਨਸਾਫ ਚਾਹੀਦਾ ਹੈ। ਕੁੜੀ ਨੂੰ ਕੇਸ ਕਰਨਾ ਚਾਹੀਦਾ ਹੈ ਬਾਬਾ ਜੀ। ਇਹੋ ਜਿਹੀ ਨੂੰਹ ਬਣਾਈ, ਕੁੜੀ ਨੂੰ ਕੇਸ ਹੋਣੀ ਚਾਹੀਦੀ ਹੈ। ਅੱਜ ਸਾਡਾ ਮੁੰਡਾ ਮਰਾਇਆ, ਕੱਲ੍ਹ ਨੂੰ ਕਿਸੇ ਹੋਰ ਦਾ ਵੀ ਮਰਵਾਊਗੀ ਉਹ ਫਿਰ। ਚਾਹੀਦਾ ਜੀ, ਮੇਰਾ ਮੁੰਡਾ ਗਿਆ ਹੋਵੇ, ਮੈਂ ਉਹਨਾਂ ਮਾਰਾਂਗੀ, ਮੈਨੂੰ ਚਾਹੀਦਾ। ਆਪਦੀ ਕੁੜੀ ਨੂੰ ਵੀ ਮਾਰਨਾ, ਆਪਦੀ ਕੁੜੀ ਨੂੰ ਵੀ ਮਾਰਨਾ, ਸਾਡਾ ਮੁੰਡਾ ਮਾਰਿਆ, ਆਪਦੀ ਕੁੜੀ ਨੂੰ ਵੀ ਮਾਰਨਾ। ਸਾਨੂੰ ਇਨਸਾਫ ਚਾਹੀਦਾ, ਸਾਨੂੰ ਇਨਸਾਫ ਚਾਹੀਦਾ ਹੈ। ਕੁੜੀ ਨੂੰ ਕੇਸ ਕਰਨਾ ਚਾਹੀਦਾ ਹੈ ਬਾਬਾ ਜੀ। ਇਹੋ ਜਿਹੀ ਨੂੰਹ ਬਣਾਈ, ਕੁੜੀ ਨੂੰ ਕੇਸ ਹੋਣੀ ਚਾਹੀਦੀ ਹੈ। ਅੱਜ ਸਾਡਾ ਮੁੰਡਾ ਮਰਾਇਆ, ਕੱਲ੍ਹ ਨੂੰ ਕਿਸੇ ਹੋਰ ਦਾ ਵੀ ਮਰਵਾਊਗੀ ਉਹ ਫਿਰ।
ਮਾਮਲਾ ਸਰ ਇਹ ਥੋੜੀ ਜਿਹੀ ਕੁੜੀ ਦਾ ਰੌਲਾ ਹੈ ਜੀ, ਤੇ ਜਿਹੜੀ ਕੁੜੀ ਹੈ ਨਾ ਜੀ, ਉਹ ਕਹਿੰਦੀ ਮੈਂ ਜੀ ਇਹਦੇ ਨਾਲ ਸ਼ਾਦੀ ਕਰਵਾਉਣੀ ਹੈ, ਤੇ ਜਿਹੜੇ ਉਹਦੇ ਘਰ ਦੇ ਪਰਿਵਾਰ ਦੇ ਹੈਗੇ ਨੇ ਜੀ, ਮੁੰਡਾ ਤੇ ਉਨ- ਵੱਡਾ ਭਰਾ ਤੇ ਉਹਦੀ ਭੈਣ, ਉਹ ਮੰਨਦੇ ਨਹੀਂ ਜੀ।
ਹੂੰ ਹੂੰ ਹੂੰ
ਤੇ ਇਸ ਕਰਕੇ ਜੀ ਕੱਲ ਉਹਨਾਂ ਨੂੰ ਬੁਲਾ ਕੇ ਲੈ ਗਏ ਨੇ ਘਰੋਂ ਜੀ, ਅੱਠ ਵਜੇ ਦਾ ਟਾਈਮ ਸੀਗਾ। ਤੇ ਉਸ ਤੋਂ ਬਾਅਦ ਸਾਰੀ ਰਾਤ ਅਸੀਂ ਲੱਭਿਆ, ਨਹੀਂ ਲੱਭਿਆ ਸਾਨੂੰ ਜੀ।
ਅੱਛਾ ਜੀ।
ਸਵੇਰੇ ਗਿਆਰਾਂ ਵਜੇ ਪੀਸੀਆਰ ਵਾਲੇ ਨੇ ਸਾਨੂੰ ਦੱਸਿਆ, ਫੋਟੋਆਂ ਦਿਖਾਈਆਂ ਤੇ ਦੇ ਮੁੰਡੇ ਨੂੰ ਮਾਰ ਦਿੱਤਾ ਤੇ ਡੈੱਡ ਬੋਡੀ ਜਿਹੜੀ ਹੈ ਉਹ ਫਰੀਦਕੋਟ ਰੈਫਰ ਕਰ ਦਿੱਤੀ ਹੈ।
ਫੋਨ ਨਹੀਂ ਹੈਗਾ ਸੀ ਤੁਹਾਡੇ ਬ੍ਰਦਰ ਕੋਲ?
ਹਾਂਜੀ।
ਫੋਨ ਵਗੈਰਾ?
ਫੋਨ ਵਗੈਰਾ ਹੈਗਾ ਸੀਗਾ ਜੀ, ਮਗਰ ਉਹਨਾਂ ਨੇ ਫੋਨ ਪਤਾ ਨਹੀਂ ਖੋਲਿਆ ਜਾਂ ਪਤਾ ਨਹੀਂ ਕੀ ਕੀ ਹੋਇਆ, ਕੀ ਨਹੀਂ ਹੋਇਆ।
ਨਹੀਂ, ਉਹਦੇ ਵਿੱਚ ਕ- ਕਦੋਂ ਗਿਆ, ਕਦੋਂ ਸੀਗਾ, ਕਹਿ ਕੇ ਕੀ ਗਿਆ ਸੀ?
ਕਹਿ ਕੇ ਸਿਰਫ ਕੁਝ ਨਹੀਂ ਗਿਆ, ਬਸ ਮੈਂ ਇੰਨਾ ਇੰਨਾ ਕਹਿ ਕੇ ਗਿਆ ਸੀਗਾ ਬਸ।
ਅੱਛਾ, ਤੇ ਹੁਣ ਲਾਸ਼ ਕਿੱਥੇ ਹੈ?
ਲਾਸ਼ ਸਰ ਫਰੀਦਕੋਟ ਹੈ।
ਮਿਲੀ ਨਹੀਂ ਤੁਹਾਨੂੰ ਅਜੇ?
ਮਿਲੀ ਨਹੀਂ ਸਰ।
ਅੱਛਾ, ਤੇ ਹੁਣ ਤੁਸੀਂ ਕਿੱਥੇ ਆਏ?
ਅਸੀਂ ਸਿਟੀ ਆਏ ਹਾਂ ਜੀ।
ਤੇ ਹੁਣ ਕੀ ਮੰਗ ਕਰਦੇ ਹੋ ਜੀ?
ਇਨਸਾਫ ਚਾਹੀਦਾ ਜੀ।
ਅੱਛਾ।
ਅੰਦਰ ਕਰੋ।
लड़की का क्या चक्कर है इसमें?
भी लड़की जबरदस्ती हमारे गले पड़ रही थी। उसकी बहन एक दिल्ली वाली है, वो जबरदस्ती, उसको सारा पता था कि इसकी बहन का वो है। उसने जबरदस्ती हमारे गले में डाल के, हमने कहा भी हम चार आदमी इकट्ठे करके बात करेंगे, हम भी कर लेंगे, चल ये लड़की नहीं मांगी। लेकिन उसकी बहन, उसका भाई एक लड़की का, वो हाथ धो के पीछे पड़ा होता इतने दिन से कि लड़का को मारूंगा मारूंगा, और कल उसका मौका लगा, उन बहन भाइयों ने मार दिया हमारे लड़के को।
एक तरफ आप बोल रहे हो कि उसने शादी करवानी थी, दूसरी तरफ आप बोल रहे हो कि
उसके भाई और उसकी बहन नहीं मान रहे थे।
अच्छा।
वो लड़की खुद जिद करके बैठी हुई थी कि मैं शादी करूंगी।
कितना समय से जो सा ये चक्कर प्रेम प्रसंग चल रहे थे?
ये तो
दस दिन तो हुए सारे, इतने दिन भी नहीं हुए।
अच्छा, तो कब घर से कब गया लड़का?
वो भी काम वाला बंदा था।
कल आठ बजे रात को।
कल दोपहर।
ਕੱਲ੍ਹ ਥਾਣੇ ਸਿਟੀ ਫਾਜ਼ਿਲਕਾ 'ਚ ਸਿਵਲ ਹਸਪਤਾਲ ਅ, ਫਰੀਦਕੋਟ ਵੱਲੋਂ ਰੁਕਾ ਮੌਸੂਲ ਹੋਇਆ ਸੀ। ਉਸ ਰੁੱਕੇ ਦੀ ਇਤਲਾਹ ਤੇ ਉਹਦੇ ਜਿਹੜੇ ਮਰਨ ਵਾਲਾ ਵਿਅਕਤੀ, ਉਹਦੇ ਵਾਰਸਾਂ ਨੂੰ ਅਸੀਂ ਬੁਲਾ ਕੇ ਉਹਨਾਂ ਦਾ ਬਿਆਨ ਲਿਖ ਕੇ, ਜੋ ਵੀ ਉਹਨਾਂ ਬਿਆਨ ਲਿਖਾਇਆ, ਉਸ ਬਿਆਨ ਦੇ ਆਧਾਰ ਤੇ ਥਾਣੇ ਸਿਟੀ ਫਾਜ਼ਿਲਕਾ ਵਿਖੇ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਕੀਤਾ। ਉਹਦੇ ਪੰਜ ਵਿਅਕਤੀਆਂ ਦੇ ਖਿਲਾਫ ਮੁਕੱਦਮਾ ਤਿੰਨ ਸੌ ਦੋ ਦਾ ਦਰਜ ਕੀਤਾ। ਮੁਕੱਦਮਾ ਦਰਜ ਕਰਕੇ ਸਾਡੇ ਵੱਲੋਂ ਤਫਤੀਸ਼ ਅਮਲ ਚ ਲਿਆਂਦੀ ਜਾ ਰਹੀ ਹੈ ਤੇ ਜਲਦੀ ਦੋਸ਼ੀ ਨੂੰ ਅਸੀਂ ਗ੍ਰਿਫਤਾਰ ਕਰ ਲਾਂਗੇ।
ਸਰ, ਇਹ ਕਤਲ ਹੋਇਆ ਕਿੱਥੇ ਹੈ ਜੀ ਇਹ?
ਐਕਚੁਅਲੀ ਜਿਹੜਾ ਹੈਗਾ ਰਾਧਾ ਕਲੋਨੀ, ਤੇ ਉਸ ਤੋਂ ਇਲਾਵਾ ਇਹ ਜਿਹੜੇ ਮਾਰਨ ਵਾਲੇ ਬੰਦੇ ਆ, ਇਹਨਾਂ ਸ਼ੱਕ ਕਰਦੇ ਸੀ ਇਹਨਾਂ ਦੀ ਸਿਸਟਰ ਨਾਲ ਉਸ ਜਿਹੜਾ ਮਰਿਆ ਵੀ ਮੁੰਡੇ ਨਾਲ ਨਜਾਇਜ਼ ਸੰਬੰਧ ਹੈਗੇ ਆ। ਇਸ ਰੰਜਿਸ਼ ਕਰਕੇ ਇਹਨਾਂ ਨੇ ਮਾ- ਮਤਲਬ ਸੱਟਾਂ ਮਾਰ ਕੇ ਮਾਰਿਆ। ਬਾਕੀ ਸਾਡੇ ਕੋਲ ਤਫਤੀਸ਼ ਜਾਰੀ ਹੈ, ਜੋ ਤਫਤੀਸ਼ ਦੇ ਦੌਰਾਨ ਤੱਥ ਸਾਹਮਣੇ ਆਉਣਗੇ, ਲੋੜੀਂਦੀ ਬਣਦੀ ਕਾਰਵਾਈ ਕੀਤੀ ਜਾਏਗੀ।
ਸਰ, ਉਹਦੀ ਡੈੱਡ ਬੋਡੀ ਫਾਜ਼ਿਲਕਾ ਆ ਗਈ ਹੈ ਕਿ
ਡੈੱਡ ਬਾਡੀ ਲੈ ਲੈ ਕੇ ਆ ਰਹੇ, ਹਸਪਤਾਲ ਪਹੁੰਚਣ ਵਾਲੀ, ਉਸ ਨੂੰ ਪੋਸਟਮਾਰਟਮ ਕਰਾ ਕੇ ਡੈੱਡ ਬਾਡੀ ਅਸੀਂ ਵਾਰਸਾਂ ਦੇ ਹਵਾਲੇ ਕਰ ਕਰ ਰਹੇ ਹਾਂ ਅਸੀਂ।
ਸਰ, ਕੋਈ ਇਹਦੇ 'ਚ ਆਰੋਪੀ ਕਿਸੇ ਨੂੰ ਗ੍ਰਿਫਤਾਰ ਕੀਤਾ ਜੀ?
ਨਹੀਂ, ਹਾਲ ਦੀ ਘੜੀ ਅਜੇ ਆਰੋਪੀ ਕੋਈ ਨਹੀਂ ਵੀ, ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ।
ਮਾਮਲਾ।